ਮਾਈ ਬਾਪ ਜਿਨ੍ਹਾਂ ਨੇ تربیت ਕੀਤੀ ਸਾਨੂੰ ਗੁੰਗਿਆਂ ਨੂੰ ਬੋਲਣਾ ਸਿਖਾਇਆ ਅੱਜ ਜੋ ਕੁਝ ਵੀ ਅਚੀਵ ਹੋਇਆ ਉਹ ਸ਼ੈਨਸ਼ਾ ਉਸਤਾਦ ਜਨਾਬ ਪੁਰਜਾ ਗੋਟੀ ਸਾਹਿਬ ਦੇ ਨਾਮ ਹੋ ਜਿਦਾਂ ਨਜ਼ਾਰਾ ਹੈ ਅੱਜ ਉਹ ਹਸਤੀ ਵੀ ਇਸ ਫਾਨੀ ਜਹਾਨ ਤੋਂ کوچ ਕਰ ਗਏ ਜੋ ਸਾਰੇ ਜਹਾਨ ਦੇ ਉਸਤਾਦ ਸਾਡੀ ਸਾਰਿਆਂ ਦੀ ਹੋਂਦ ਉਹਨਾਂ ਕਰਕੇ ਸੀ ਸਾਡੀ ਦੁਨੀਆ ਉਹਨਾਂ ਨਾਲ ਵਸਦੀ ਸੀ ਜੋ ਹਸਤੀ ਵੀ ਇਸ ਫਾਨੀ ਜਹਾਨ ਤੋਂ ਕੂਚ ਕਰ ਗਈ ਜੋ ਸਾਰੇ ਜਹਾਨ ਦੇ ਉਸਤਾਦ ਸਨ ਸਾਡੀ ਸਾਰਿਆਂ ਦੀ ਹੋਂਦ ਉਹਨਾਂ ਕਰਕੇ ਸੀ ਸਾਡੀ ਦੁਨੀਆ ਉਹਨਾਂ ਨਾਲ ਵਸਦੀ ਸੀ ਸਲੀਮ ਸ਼ਹਿਜ਼ਾਦਾ ਸਾਹਿਬ پرویز شاہ ਗੁੱਟੀ ਸਾਹਿਬ ਮੈਂ ਉਹਨਾਂ ਦਾ ਇਹਨਾਂ ਦਾ ਦਾਸ ਮੇਰੇ ਬਚਪਨ ਚ ਮੈਂ ਆਇਆ ਸੀ ਇੱਕ ਬਾਇਓਲੋਜੀਕਲੀ ਮਾਪੇ ਜਿਨ੍ਹਾਂ ਨੇ ਜਨਮ ਦਿੱਤਾ ਇੱਕ ਇਹ ਮੇਰੇ ਮਾਈ ਬਾਪ ਜਿਨ੍ਹਾਂ ਨੇ ਤਰਬੀਤ ਕੀਤੀ ਸਾਨੂੰ ਗੁੰਗਿਆਂ ਨੂੰ ਬੋਲਣਾ ਸਿਖਾਇਆ ਅੱਜ ਜੋ ਕੁਝ ਵੀ ਅਚੀਵ ਹੋਇਆ ਉਸ ਸ਼ੈਨਸ਼ਾ ਉਸਤਾਦ ਜਨਾਬ ਊਰਜਾ ਕੋਟੀ ਸਾਹਿਬ ਦੇ ਨਾਮ ਨਾਲ ਜਿਹੜਾ ਨਾਮ ਜਾਲੇ ਜਾਵੇ ਸਾਨੂੰ ਪਤਾ ਨਹੀਂ ਸੀ ਕਿ ਕਦੀ ਸਾਨੂੰ ਇਹ ਲਫ਼ਜ਼ ਵੀ ਬੋਲਣਾ ਪਏਗਾ ਕਿ ਉਹ ਹੁਣ ਨਹੀਂ ਰਹਿ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ-ਜਿਹੜੇ ਵੀ ਉਹਨਾਂ ਦੇ ਆਸ਼ਿਕ ਨੇ, شاਗਿਰਦ ਨੇ, 팬 ਨੇ, ਮੰਨਣ ਵਾਲੇ ਨੇ, ਪਿਆਰੇ ਨੇ। ਉਹ ਕੱਲ 12 ਵਜੇ ਉਹਨਾਂ ਦਾ ਦਫ਼ਨ ਕਫ਼ਨ ਹੋਏਗਾ। 10 ਤੋਂ ਲੈ ਕੇ 11 11:30 ਵਜੇ ਤੱਕ ਦਰਸ਼ਨਾਂ ਲਈ ਉਹਨਾਂ ਦੀ ਤੁਸੀਂ تشریف لے ਆ ਸਕਦੇ ਹੋ لفظ ساتھ ਨਹੀਂ ਦੇ ਰਹੇ احساس جذبات زبان خیالات ਸਭ ਬਲਾਈਂਡ ਹੋ ਚੁੱਕੇ ਹੈ بس یہ میری ਬੇਨਤੀ ਹੈ ਮਾਲਕ ਉਹਨਾਂ ਨੂੰ ਜਨਤ ਤੇ ਫਰਦੌਸ ਨਸੀਬ ਕਰੇ ਮੇਰੇ ਉਸਤਾਦ ਮੁਰਸ਼ਿਦ ਦੇ ਮਸੀਕ ਜਿਨ੍ਹਾਂ ਨੇ ਮੁਰਸ਼ਿਦ ਲਫ਼ਜ਼ ਹੀ ਉਹਨਾਂ ਨੇ ਮੈਨੂੰ ਸਿਖਾਇਆ ਅੱਛਾ ਦੀ ਮਿਹਰਬਾਨ ਸਭ ਦੀ ਮਿਹਰਬਾਨ ਸਭ ਦੀ ਮਿਹਰਬਾਨ ਬਹੁਤ ਸ਼ੁਕਰ ਸਾਰੇ ਫਨਕਾਰ ਹਰ ਸ਼ੋਭੇ ਤੋਂ ਉਹਨਾਂ ਦੇ ਮੰਨਣ ਵਾਲੇ ਜਿਵੇਂ ਜਿਵੇਂ ਪਤਾ ਲੱਗਦਾ ਆ ਰਹੇ ਨੇ ਸਭ ਦੀ ਮਿਹਰਬਾਨੀ ਔਰ ਸਾਰੇ মিডিਆ ਦਾ ਵੀ ਬਹੁਤ